10 ਦਿਨ ਪਹਿਲਾਂ ਸੰਗਰੂਰ 'ਚ ਆਏ ਭਾਰੀ ਤੂਫਾਨ ਨੇ ਹਜੇ ਤੱਕ ਕਿਸਾਨਾਂ ਦੀ ਚਿੰਤਾ ਵਧਾਈ ਹੋਈ ਹੈ। ਖੇਤਾਂ ਵਿੱਚ ਬਿਜਲੀ ਸਪਲਾਈ ਅਜੇ ਤੱਕ ਬਹਾਲ ਨਾ ਹੋਣ ਕਰਕੇ ਕਿਸਾਨਾਂ ਦੀਆਂ ਖੜੀਆਂ ਫਸਲਾਂ ਖਰਾਬ ਹੋ ਰਹੀਆਂ ਹਨ। ਹਾਲਾਂਕਿ ਬਿਜਲੀ ਵਿਭਾਗ ਵੱਲੋਂ ਕਾਫੀ ਇਲਾਕਿਆਂ ਵਿੱਚ ਬਿਜਲੀ ਸਪਲਾਈ ਚਾਲੂ ਕਰ ਦਿੱਤੀ ਗਈ ਹੈ, ਪਰ ਪਿੰਡ ਪਲਾਸੌਰ ਦੀ ਗੱਲ ਕੀਤੀ ਜਾਵੇ, ਅਜੇ ਤੱਕ ਖੇਤਾਂ ਵਾਲੀ ਬਿਜਲੀ ਸਪਲਾਈ ਚਾਲੂ ਨਹੀਂ ਹੋਈ। ਆਓ ਸੁਣਦੇ ਹਾਂ ਕਿਸਾਨਾਂ ਨੇ ਕੀ ਕਿਹਾ। ਕੀ ਨਾਂ ਜੀ?
ਸਤਿਗੁਰ ਸਿੰਘ ਜੀ।
ਕਿਹੜਾ ਪਿੰਡ?
ਪਲਾਸੌਰ ਜੀ।
ਅੱਜ ਇਕੱਠੇ ਹੋਏ, ਕੀ ਮੰਗ ਕੀ ਹੈ?
ਮੰਗ ਸਾਡੀ ਜੀ 15 11 12 ਦਿਨ ਹੋ ਗਏ ਸਾਡੀਆਂ ਤਾਰਾਂ ਨੂੰ ਟੁੱਟੀਆਂ ਨੂੰ, ਹਾਲ ਤੱਕ ਸਾਡਾ ਮਤਲਬ ਹੱਲ ਨਹੀਂ ਕੋਈ ਹੋਇਆ। ਸਾਡੀਆਂ ਫਸਲਾਂ, ਮੱਕੀਆਂ, ਸਾਰੀ ਮਤਲਬ ਬਰਸੀਨ ਸਾਰਾ ਕੁਝ ਸੁੱਕ ਗਿਆ ਜੀ। ਸਾਡਾ ਕੋਈ ਸਾਡਾ ਮਤਲਬ ਕਾਰ ਸਬਜ਼ੀ ਭਾਜੀ ਬਹੁਤ ਸਾਰੀ ਚੀਜ਼ ਸੁੱਕੀ ਪਈ ਹੈ ਜੀ।
ਸਬਜ਼ੀ ਭਾਜੀ ਦਾ ਮਿਰਚਾਂ ਤੋਂ
ਸਾਡਾ ਕੋਈ ਹੱਲ ਨਹੀਂ ਮਤਲਬ ਕਾਰਨ ਕਿ ਅਸੀਂ ਦੋ ਤਿੰਨ ਵਾਰ ਮਹਿਕਮੇ ਲਵੇ ਵੀ ਜਾ ਕੇ ਆਏ ਹਾਂ, ਆਪ ਵੀ ਮਤਲਬ ਪਹੁੰਚ ਫੋਨ ਤੇ ਕਰੀ ਆ, ਉਹ ਕਹਿੰਦੇ ਨੇ ਮਤਲਬ ਕਰਾਂਗੇ ਕਰਾਂਗੇ, ਵੀ ਹਾਲ ਤੱਕ ਸਾਡਾ ਕੋਈ ਹੱਲ ਨਹੀਂ ਕਰਿਆ ਜੀ ਇਹਨਾਂ ਨੇ, ਮਹਿਕਮੇ ਵਾਲਿਆਂ ਨੇ।
ਇਹ ਬਿਜਲੀ ਕਿਦਣ ਤੋਂ ਬੰਦ ਆ ਤੁਹਾਡੇ?
ਬਿਜਲੀ ਜੀ ਜਿੱਦੇ ਤੋਂ ਤੂਫਾਨ ਆਇਆ,
ਜਿੱਧਰੋਂ ਤੂਫਾਨ ਆਇਆ ਜੀ।
ਇੱਕ ਜਣਾ।
ਹਾਂ, ਜਿੱਦੇ ਤੋਂ ਤੂਫਾਨ ਆਇਆ ਜੀ ਉਦੋਂ ਤੋਂ ਬੰਦ ਹੋਇਆ ਜੀ, 18 ਤਰੀਕ ਤੋਂ ਬੰਦ।
ਕਿੰਨੀ ਕੁ ਜਗ੍ਹਾ ਲਾਈਨਾਂ ਟੁੱਟੀਆਂ ਹੋਈਆਂ ਨੇ ਜੀ?
ਬਹੁਤ ਜਗ੍ਹਾ ਲਾਈਨਾਂ ਟੁੱਟੀਆਂ ਹੋਈਆਂ ਨੇ ਜੀ, ਪਰ ਮਤਲਬ ਕਾਰਨ ਕੀ ਆ ਸਾਰਿਆਂ ਨੂੰ ਮਤਲਬ ਕਾਰਨ ਕਿ ਉਰੇ ਜ਼ਿਆਦਾ ਵੱਡੀ ਸਮੱਸਿਆ ਸਾਡੀ ਲਾਈਨ ਤੇ। ਬਾਕੀ ਕਲੀਅਰ ਹੋ ਗਿਆ ਜੀ, ਬਾਕੀ ਚੱਲਦੀਆਂ ਨੇ, ਬਾਕੀ ਇਹ ਸਾਈਡ ਲਾਈਨ ਨਹੀਂ ਚੱਲੀ ਰਹੀ ਇਕੱਲੀ।
ਇਹ ਕਿੰਨੇ ਮੋਟਰਾਂ ਨੂੰ ਇਹ ਲਾਈਨ ਕਵਰ ਕਰ?
ਘੱਟੋ ਘੱਟ 100 ਮੋਟਰ ਆ ਜੀ, 100 ਮੋਟਰ ਉੱਤੇ, 100 ਮੋਟਰ ਤੋਂ ਪਲੱਸ ਹੀ ਹੋਊਗਾ ਜੀ। ਜੇ ਆਪਾਂ ਇਹ ਜਨਰੇਟਰ ਚੱਲਦਾ ਨਹੀਂ ਜੀ ਸਾਡੇ, ਮਤਲਬ ਮਾਰੋ ਮਾਰਾ ਬਹੁਤ ਜ਼ਿਆਦਾ ਮਤਲਬ ਤੇਲ ਦੀ ਖਪਤ ਆ, ਜ਼ਿਮੀਂਦਾਰਾਂ ਤੇ ਵੀ ਆਰਥਿਕ ਬੋਝ ਆ ਪੈ ਰਿਹਾ ਜਿੰਨਾ ਪੈ ਰਿਹਾ।
ਕੀ ਨਾਮ ਬਾਬਾ ਜੀ ਤੁਹਾਡਾ?
ਮਾਨ ਸਿੰਘ ਜੀ।
ਕਿਹੜਾ ਪਿੰਡ ਆ ਤੁਹਾਡਾ?
ਪਲਾਸੌਰ।
ਕੀ ਕਹੋਗੇ ਜੋ ਸਾਡੀਆਂ ਅੱਜ ਖੰਭੇ ਟੁੱਟੇ ਪਏ ਨੇ, ਉਹਦੇ ਬਾਰੇ ਇਕੱਠੇ ਹੋਏ ਹੋ?
ਇਹੀ ਹੈ ਸਾਡੀ ਬੇਨਤੀ ਜੀ ਵੀ ਜਿੱਦੇ ਤੋਂ ਤੂਫਾਨ ਆਇਆ ਸਾਡੀਆਂ ਲਾਈਨਾਂ ਸਾਰੀਆਂ ਬੰਦ ਨੇ, ਵੀ ਸਾਡੀ ਕਿਰਪਾ ਕਰਕੇ ਸਾਰੀਆਂ ਲਾਈਨਾਂ ਚਾਲੂ ਕੀਤੀਆਂ ਜਾਣ। ਵੀ ਬਿਜਲੀ ਬੋਰਡ ਨੂੰ ਇਹੀ ਬੇਨਤੀ ਆ ਵੀ ਨਵੀਆਂ ਤਾਰਾਂ, ਨਵੇਂ ਖੰਭੇ ਪਾਏ ਜਾਣ। ਬਰਸੀਨ ਸੁੱਕੇ ਪਏ ਨੇ, ਸਬਜ਼ੀਆਂ ਭਾਜੀਆਂ ਸਬਜ਼ੀਆਂ ਸਾਰੀਆਂ ਸੁੱਕੀਆਂ ਪਈਆਂ ਨੇ, ਟਾਂਡੀਆਂ, ਮੱਕੀਆਂ, ਜੋ ਵੀ ਬਰਸੀਨ ਸਭ ਸੁੱਕੇ ਪਏ ਨੇ। ਸਾਡੀ ਇਹੀ ਮੰਗ ਹੈ ਵੀ ਜਲਦੀ ਤੋਂ ਜਲਦੀ ਠੀਕ ਕੀਤੀਆਂ ਜਾਣ।
ਕੋਈ ਪਾਣੀ ਦਾ ਤੁਸੀਂ ਪ੍ਰਬੰਧ ਕੀਤਾ ਬਰਸੀਨ ਨੂੰ ਲਾਉਣ ਕੋਈ?
ਹਾਂ ਜੀ, ਪ੍ਰਬੰਧ ਕਰਦੇ ਹਾਂ ਅਸੀਂ। ਜਨਰੇਟਰ ਨਹੀਂ ਚੱਲ ਸਾਡੇ ਖਿੱਚਦੇ ਮੋਟਰਾਂ, 20-20 ਪਾਵਰ ਦੀਆਂ ਮੋਟਰਾਂ ਨੇ, ਟਰੈਕਟਰ ਛੋਟੇ ਨੇ, ਮੋਟਰਾਂ ਵੱਡੀਆਂ ਨੇ।
ਕੀ ਨਾਮ ਹੈ?
ਹੋਰ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਵੀਰ ਸਿੰਘ ਜੀ। ਸਾਡੀ ਬਿਜਲੀ ਬੋਰਡ ਨੂੰ ਇਹੀ ਬੇਨਤੀ ਹੈ ਵੀ ਜੀ ਸਾਡੇ ਆ ਜਿਹੜੀਆਂ ਲਾਈਨਾਂ ਟੁੱਟੀਆਂ ਪਈਆਂ ਨੇ, ਇਹ ਛੇਤੀ ਤੋਂ ਛੇਤੀ ਚਾਲੂ ਕੀਤੀਆਂ ਜਾਣ। ਜੋ ਵੀ ਸਾਡੀਆਂ ਮੱਕੀਆਂ, ਚਰੀਆਂ, ਬਾਜਰੇ ਸਭ ਸੁੱਕ ਗਏ ਜੀ, ਸਭ ਖਤਮ ਹੋ ਗਏ। ਨਾ ਸਾਡੇ ਟਰੈਕਟਰ ਇਹੋ ਜਿਹੇ ਨੇ, ਨਾ ਜਨਰੇਟਰ ਨੇ ਜੀ ਸਾਡੇ ਲਈ। ਜਿਹੜੀਆਂ 20 ਪਾਵਰ ਦੀਆਂ ਮੋਟਰਾਂ ਖਿੱਚਣਾ, ਵੱਡੀਆਂ ਮੋਟਰਾਂ ਨੇ ਜੀ, ਨਾ ਕੋਈ ਹੱਲ ਹੈ। ਹਲੇ 15-20 ਦਿਨ ਹੋ ਗਏ ਜੀ, ਇੱਥੇ ਕੋਈ ਨਹੀਂ ਆਇਆ।
ਨਾ ਕੋਈ ਆਇਆ ਤੇ ਹੁਣ ਮੱਕੀਆਂ ਸੁੱਕੀਆਂ ਪਈਆਂ ਨੇ, ਕੋਈ ਹੱਲ ਨਹੀਂ ਜੀ ਸਾਡਾ। ਸਾਡੀ ਇਹੀ ਬਿਜਲੀ ਬੋਰਡ ਨੂੰ ਬੇਨਤੀ ਹੈ ਵੀ ਸਾਨੂੰ ਨਵੇਂ ਖੰਭੇ ਦਿੱਤੇ ਜਾਣ, ਵਧੀਆ ਖੰਭੇ ਦਿੱਤੇ ਜਾਣ ਜੀ, ਵਧੀਆ ਮੋਟੀਆਂ ਤਾਰਾਂ ਦਿੱਤੀਆਂ ਜਾਣ। ਇਹ 1970 ਵੇਲੇ ਦੀਆਂ ਤਾਰਾਂ ਨੇ ਜੀ, ਉਹੀ ਖੰਭੇ ਨੇ ਪੁਰਾਣੇ। ਵੀ ਸਾਡੀ ਇਹੀ ਬੇਨਤੀ ਹੈ ਵੀ ਸਾਡਾ ਛੇਤੀ ਤੋਂ ਛੇਤੀ ਜੀ ਕੰਮ ਉਹ ਹੋ ਜੇ, ਚਾਲੂ ਹੋ ਜੇ। ਜਿਹੜੀਆਂ ਸਾਡੀਆਂ ਫਸਲਾਂ ਨੇ ਜੀ, ਅਸੀਂ ਦੁਬਾਰੇ ਬੀਜਦੇ ਹੋ ਜਾਈਏ, ਚਰੀ ਟਾਂਡਾ ਹੋ ਜੂ ਜੀ, ਮੈਸਾਂ ਨੂੰ ਸਭ ਬੁਰਾ ਹਾਲ ਹੋਇਆ ਪਿਆ ਜੀ।
ਲੱਗਦਾ ਨਹੀਂ ਜੇ ਪਾਣੀ ਨਾ ਮਿਲਿਆ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ?
ਵੱਡਾ ਨੁਕਸਾਨ ਹੈ ਜੀ, ਹੁਣ ਵੀ ਨੁਕਸਾਨ ਹੈ ਜੀ, ਹੁਣ ਵੀ ਖਤਮ ਹੈ ਜੀ। ਹੁਣ ਤਾਂ ਆਇਆ ਵੀ ਚਲੋ ਹੁਣ ਲਾਈਟਾਂ ਆ ਜਾਣ ਜੀ, ਵਾਹਣ ਵਿਹਲੇ ਨੇ, ਅਸੀਂ ਰੌਣੀ ਕਰਕੇ ਹੋਰ ਚਰੀਆਂ ਟਾਂਡਾ ਬੀਜਾਂਗੇ ਵੀ ਚਲੋ ਹੁਣ ਵੀ ਆ ਜਾਣ। ਹਲੇ ਜੀ ਇਹ ਕਿਹੜਾ ਇੱਕ 90 ਦਿਨ ਦਾ ਕੰਮ ਹੈ ਨਹੀਂ ਜੀ, ਇਹ 10 ਦਿਨ 15 ਦਿਨ ਇਹਨੂੰ ਲੱਗਣਗੇ। ਵੀ ਛੇਤੀ ਤੋਂ ਛੇਤੀ ਇਹ ਚਾਲੂ ਕੀਤੀ ਜਾਵੇ, ਨਵਾਂ ਸਮਾਨ ਪਵੇ ਜੀ। ਸਾਡੀਆਂ ਮੋਟਰਾਂ ਤਾਂ ਵੱਡੀਆਂ ਹੋ ਗਈਆਂ, ਤਾਰਾਂ ਖੰਭੇ ਉਹੀ ਪੁਰਾਣੇ ਨੇ। ਇਹ ਕਦੇ ਕਿੱਥੋਂ ਮੱਚ ਗਈ ਜੀ ਤਾਰ, ਕਦੇ ਕਿਤੋਂ ਝੜ ਗਈ, ਕਦੇ ਕਿਤੋਂ ਝੜ ਗਈ ਜੀ। ਆਹ ਕਣਕ ਵੇਲੇ ਅੱਗ ਲੱਗਣ ਦਾ ਵੀ ਸਾਨੂੰ ਡਰ ਹੈ ਜੀ।
ਲੱਗੀ ਅੱਗ?
ਇਹ ਲੱਗੀ ਬਹੁਤ ਅੱਗ ਸਾਡੇ ਇੱਥੇ ਰੂਪੈੜੀ ਦੇ ਵਿੱਚ 4-5 ਕਿੱਲੇ ਮੱਚ ਗਈ ਜੀ ਇੱਕ ਬੰਦੇ ਦੇ, ਪਲਾਸੌਰ ਦੀ ਜ਼ਮੀਨ ਆ ਉਹ।
ਕੀ ਨਾਮ ਹੈ?
ਸੁਖਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਪਲਾਸੌਰ ਜੀ।
ਕਿਹੜੀ ਲਾਈਨ ਨਹੀਂ ਚੱਲਦੀ ਤੁਹਾਡੀ, ਕੀ ਮਸਲਾ ਕੀ ਹੈ?
ਭੋਜੋ ਵਾਲੀ ਬਣ ਵੀ ਆ ਜੀ, ਭੋਜੋ ਵਾਲੀ ਟੂਬ ਪਲਾਸੌਰ ਵੀ ਆ ਜੀ, ਕੋਈ ਲਾਈਨ ਨਹੀਂ ਹਾਲੇ ਸਾਡੀ ਚੱਲੀ ਜੀ ਇਹਨਾਂ ਦੇ ਆਇਆ। ਤੇ ਸਾਡੀਆਂ ਮੱਕੀਆਂ ਵੀ ਸੁੱਕ ਗਈਆਂ, ਕੱਦੂ ਲਾਏ ਹੋਏ ਤੇ ਜੀ ਸੁੱਕ ਗਿਆ, ਲੂਸਣ ਸੁੱਕ ਗਿਆ ਜੀ। 25 25 20 ਦੀਆਂ ਸਾਡੇ ਕੋਲੇ ਪਾਵਰ ਦੀਆਂ ਮੋਟਰਾਂ ਨੇ, ਛੋਟੇ ਟਰੈਟ ਨੇ ਜੀ। ਉਹ ਤਾਂ ਸਾਡੇ ਤਾਂ ਜਨਰੇਟਰ ਵੀ ਨਹੀਂ ਖਿੱਚ ਰਹੇ ਜੀ ਉਹਨਾਂ ਨੂੰ। ਸਾਨੂੰ ਤਾਂ ਬਹੁਤ ਵੱਡੀ ਸਮੱਸਿਆ ਜੀ।
ਇਹ ਲਾਈਨ ਕਦੋਂ ਦੀ ਬਣੀ ਪਈ ਹੈ, ਕਦੋਂ ਦੀ ਪਈ ਵੀ ਹੈ ਇਹ?
ਇਹ ਲਾਈਨ ਦੇਖੋ ਜੀ, ਜਦੋਂ 5 ਪਾਵਰ ਦੀ ਮੋਟਰ ਤੀ ਜਦ ਦੀ ਨਾ ਤਾਰਾਂ ਪਈਆਂ ਹੋਈਆਂ ਨੇ, ਉਹੀ ਪੁਰਾਣੇ ਖੰਭੇ ਨੇ ਜੀ।
1970 75 ਤੋਂ, 70 72 ਤੋਂ ਨੇ। ਕੀ
ਮੰਗ
ਹੁਣ
ਮੰਗ
ਇਹ ਲਾਈਨਾਂ
20 20 ਪਾਵਰ ਦੀਆਂ ਮੋਟਰਾਂ ਹੋ ਗਈਆਂ, ਉਹੀ 5 5 ਪਾਵਰ ਦੀਆਂ ਮੋਟਰਾਂ ਵਾਲੀਆਂ ਤਾਰਾਂ ਨੇ ਜੀ ਪੁਰਾਣੀਆਂ।
ਕੀ ਆ ਤੁਹਾਡੀ? ਮੰਗ ਕੀ ਆ ਤੁਹਾਡੀ?
ਮੰਗ ਤਾਂ ਇਹੀ ਆ ਵੀ ਸਾਡੀ ਬਿਜਲੀ ਆ ਜੇ ਖੇਤਾਂ 'ਚ, ਸਾਨੂੰ ਵਧੀਆ ਖੰਭੇ ਦਿੱਤੇ ਜਾਣ, ਵਧੀਆ ਤਾਰਾਂ ਮਿਲ ਜਾਣ ਜੀ।
ਤਾਰਾਂ ਬਦਲੀਆਂ ਜਾਣੀ।